ਕੀ ਨਾਮ ਆ ਮਾਤਾ?
ਬਲਵੀਰ ਕੌਰ।
ਕਿਹੜਾ ਪਿੰਡ ਹੈ?
ਆ ਰਾਮਨਗਰ।
ਠੀਕ ਹੈ, ਤੇ ਕੀ ਸਮੱਸਿਆ ਆਈ ਹੈ?
ਸਮੱਸਿਆ ਹੈ ਵੀ ਪਾਣੀ ਜਿਹਦਾ ਕਿਤੇ ਬੰਨ ਲੈਂਦੇ ਨੇ, ਪਾ- ਪਾਣੀ ਬੰਨ ਲੈਂਦੇ ਨੇ, ਸਾਨੂੰ ਧੀਆਂ ਦੀਆਂ ਪੁੱਤਰਾਂ ਦੀ ਗਾਲੀ।
ਕਿਹੜਾ ਪਾਣੀ ਬੰਨ ਲੈਂਦੇ ਨੇ?
ਆ ਖੇਲੀਆਂ ਵਾਲਾ।
ਅੱਛਾ।
ਹੁਣ ਕਿਤੇ ਜਾਈਏ? ਕੋਈ ਛੱਪੜ ਨਹੀਂ, ਕੋਈ ਕੁਛ ਨਹੀਂ। ਸਾਨੂੰ ਤੇ ਇਹ ਹੈ ਵੀ ਸਾਡੇ ਸੀਵਰ ਪੈਣੇ ਚਾਹੀਦੇ,
ਸੀਵਰ ਵੀ ਤੇ ਪਾਣੀ ਲੰਘਣਾ ਚਾਹੀਦਾ।
ਪਾਣੀ ਨਹੀਂ ਲੱਗਣਾ ਚਾਹੀਦਾ।
ਪਾਣੀ ਕੌਣ ਰੋਕ ਰਿਹਾ?
ਪਾਣੀ ਉਹ ਇੱਕ ਘਰ ਰੋਕਦਾ।
ਰੰਜਿਸ਼ਬਾਜੀ ਕਰਕੇ ਰੋਕਦਾ ਇਹ ਵੈਸੇ?
ਹਾਂਜੀ, ਰੰਜਸ।
ਪਹਿਲਾਂ ਕਈ ਵਾਰ ਹੋਈ ਲੜਾਈ?
ਨਹੀਂ, ਲੜਾਈ ਨਹੀਂ ਆਈ ਹੋਈ।
ਅੱਛਾ, ਰੰਜਿਸ਼ ਪੇ ਕਿਸ
ਹਾਂ, ਐਵੇਂ ਹੀ ਬਸ ਉਹ ਚਿੱਟ ਨਾਲ ਲਾਈ ਰੱਖਦੇ ਨੇ। ਅਸੀਂ ਸਰਪੰਚਾਂ ਦੇ ਘਰੇ ਵੀ ਨਹੀਂ ਜਾਵੀਦਾ ਤੇ ਇਹ ਤਾਂ ਵੀ ਆਂਦੇ ਨੇ ਵੀ ਉਹਦੇ ਜਾਂਦੇ ਨੇ ਤਾਂ ਖਰੇ।
ਸਰਪੰਚ ਦਾ ਕੀ ਕਹਿਣਾ ਹੁਣ?
ਸਰਪੰਚ ਹੁਣ ਕੀ ਪਤਾ ਕੀ ਕਹਿੰਦਾ ਪਿਆ।
ਕੀ ਨਾਮ ਆ ਭੈਣ ਜੀ?
ਅਮਨਦੀਪ ਕੌਰ।
ਕੀ ਮਾਮਲਾ ਹੈਗਾ ਪੂਰਾ ਦੱਸੋ ਮੇਰੇ।
ਨਾਲੀਆਂ ਦਾ ਮਾਮਲਾ ਹੈ, ਪਾਣੀ ਨਹੀਂ ਲੰਘਣ ਦਿੰਦੇ। ਤੀਸਰੇ ਦਿਨ ਪਾਣੀ ਬੰਦ ਹੁੰਦਾ। ਜਦੋਂ ਦੀ ਨਾਲੀ ਬਣੀ ਹੈ ਪਾਣੀ ਬੰਦ ਹੀ ਰਹਿੰਦਾ, ਕਦੇ ਪਾਣੀ ਖੁੱਲਦਾ ਨਹੀਂ।
ਇਹ ਕਿੰਨੇ ਘਰ ਨੇ ਜਿਹੜੇ ਨਾਲੀ ਬੰਦ ਕਰਦੇ ਨੇ?
ਇੱਕ ਘਰ ਪਾਣੀ ਬੰਦ ਕਰਦਾ।
ਕੀ ਨਾਮ ਹੈ?
ਜੋਗਿੰਦਰ ਸਿੰਘ।
ਅੱਛਾ,
ਸਰਪੰਚ ਦਾ ਚਾਚਾ ਹੈ।
ਕਿਹੜੀ ਨਾਲੀ ਜਿਹੜੀ ਆਪਣੇ ਅ, ਸਾਡੇ ਸੜਕ ਦੇ ਨਾਲ ਨਾਲ ਜਾਂਦੀ ਹੁੰਦੀ ਪਿੰਡ ਦੇ ਨਾਲ, ਉਹ ਬੰਦ ਕਰਦੇ ਨੇ?
ਹਾਂਜੀ।
ਤੇ ਇਸ ਦੇ ਬਾਬਤ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ?
ਸਰਪੰਚ ਨੂੰ ਕਹੀਦਾ, ਉਹ ਉਹਨਾਂ ਨੂੰ ਕਹਿੰਦੇ, ਥੋੜਾ ਬਹੁਤਾ ਕਹਿੰਦੇ ਆ, ਫਿਰ ਅੰਦਰ ਵੜ ਜਾਂਦੇ ਆ। ਹੁਣ ਅਸੀਂ ਸਵੇਰ ਦੇ ਲੜਾਈ ਕਰਦੇ ਪਏ ਆ, ਉਹ ਕੋਈ ਇੱਕ ਮਿੰਟ ਵੀ ਬਾਹਰ ਨਹੀਂ ਆਏ ਸਾਡੇ ਲਈ।
ਨਹੀਂ, ਕੀ ਲੜਾਈ ਕਰਨਾ ਚੰਗੀ ਗੱਲ ਹੈ?
ਨਹੀਂ, ਕੋਈ ਨਹੀਂ, ਚੰਗੀ ਗੱਲ ਨਹੀਂ।
ਫਿਰ ਫਿਰ ਪ੍ਰਸ਼ਾਸਨ ਦੀ ਫਿਰ ਪ੍ਰਸ਼ਾਸਨ ਦੀ ਹੈਲਪ ਲਓ ਨਾ ਤੁਸੀਂ।
ਪਾਣੀ ਚੱਲਣਾ ਚਾਹੀਦਾ ਸਾਡੇ ਲਈ ਤਾਂ ਇਹ ਆ ਵੀ ਪਾਣੀ
ਕੀ ਮੰਗ ਆ ਹੁਣ ਪੰਜਾਬ ਸਰਕਾਰ ਤੋਂ?
ਸਾਡਾ ਪਾਣੀ ਲੰਘਣਾ ਚਾਹੀਦਾ, ਸੀਵਰੇਜ ਪੈ ਜਾਣ ਪਾਣੀ। ਇਸ ਵਕਤ ਸਾਡਾ ਪਾਣੀ ਲੰਘਣਾ ਚਾਹੀਦਾ। ਸਾਡੇ ਘਰ ਅੱਗੇ ਪਾਣੀ ਖੜਾ, ਘਰਾਂ 'ਚ ਪਾਣੀ ਵੜਦਾ ਪਿਆ।
ਕੀ ਨਾਮ ਹੈ ਭੈਣ ਜੀ?
ਪਰਮਜੀਤ।
ਕੀ ਸਮੱਸਿਆ ਆ ਰਹੀ ਹੈ ਨਾਲੀ ਨੂੰ ਲੈ ਕੇ ਤੇ ਝਗੜਾ ਕੀਤਾ ਜਾ ਰਿਹਾ?
ਸਮੱਸਿਆ ਇਹ ਹੈਗੀ ਵੀ ਜਿਹੜੀ ਨਾਲੀ ਬਣੀ ਨੂੰ ਸਾਲ ਹੋ ਗਿਆ ਤੇ ਦੂਜੇ ਦਿਨ ਤੀਜੇ ਦਿਨ ਬੰਦ ਕਰ ਦਿੰਦੇ ਨੇ, ਪਾਣੀ ਦਾ ਨਿਕਾਸ ਨਹੀਂ ਹੁੰਦਾ ਤੇ ਬਾ- ਪਾਣੀ ਆਪਣੇ ਘਰਾਂ 'ਚ ਵੜਦਾ ਪਾਣੀ, ਤੇ ਜਦੋਂ ਲੜਾਈ ਪੈਂਦੀ ਸਰਪੰਚ ਨੂੰ ਸੱਦੀ ਤਾਂ ਸਰਪੰਚ ਬਾਹਰ ਨਹੀਂ ਨਿਕਲਦਾ।
ਹੂੰ
ਸਾਡੀ ਕੋਈ ਇੱਥੇ ਸੁਣਾਈ ਨਹੀਂ, ਕੋਈ ਕੁਛ ਨਹੀਂ ਹੈਗੀ।
ਸਰਪੰਚ ਤੋਂ ਬਾਹਰ ਹੋਏ ਕੋਈ ਸ਼ਿਕਾਇਤ ਨਹੀਂ ਕੀਤੀ ਕਾਨੂੰਨ?
ਨਾ, ਉਧਰ ਨਹੀਂ ਕੀਤੀ ਅਸੀਂ।
ਕੀ ਮੰਗ ਹੁਣ?
ਸਰਪੰਚ ਨੂੰ ਕਹਿ ਵੀ ਤਾਂ ਸਰਪੰਚ ਕਹਿਣੇ ਨਹੀਂ ਲੱਗਦਾ ਤੇ ਨਾ ਸਾਨੂੰ ਕਰ।
ਕੀ ਮੰਗ ਕੀ ਹੈ ਹੁਣ?
ਮੰਗ ਇਹ ਹੈਗੀ ਵੀ ਪਾਣੀ ਸਾਡਾ ਨਹੀਂ ਬੰਦ ਹੋਣਾ ਚਾਹੀਦਾ, ਇਹ ਕਾਰਨ ਨਿਕਾਸ ਨਿਕਾਸ ਹੋਣਾ ਚਾਹੀਦਾ ਨਾ।
ਕਿੰਨੇ ਘਰਾਂ ਦਾ ਪਾਣੀ ਬੰਦ ਹੋ ਰਿਹਾ ਸਾਰੀ ਨਾਲੀ?
ਇਹ ਸਾਰੇ ਪਿੰਡ ਦਾ ਹੀ ਬੰਦ ਹੈਗਾ ਪਾਣੀ, ਇੱਕ ਘਰ ਹੀ ਹੈਗਾ ਜਿਹੜਾ ਖਰਾਬ ਕੀਤੀ ਖੜਾ, ਜੋਗਿੰਦਰ ਸਿੰਘ।
ਕੀ ਰੰਜਿਸ਼ਬਾਜ਼ੀ ਨੂੰ ਲੈ ਕੇ ਹੋ ਰਿਹਾ?
ਰੰਜਸ ਰੁੰਜਸ ਨਹੀਂ, ਕੁਛ ਵੀ ਨਹੀਂ ਹੈਗਾ ਸਾਡਾ।
ਕੋਈ ਤਾਂ ਰੀਜ਼ਨ ਹੋਏਗਾ।
ਨਾ ਨਾ, ਕੋਈ ਨਹੀਂ ਹੈਗਾ, ਬਸ ਪਾਣੀ ਬੰਦ ਕਰਨ ਦਾ। ਮੈਨੂੰ ਮੁਸ਼ਕ ਆਉਂਦਾ ਫਲਾਣਾ। ਪਿੰਡਾਂ 'ਚ ਤਾਂ ਪਾਣੀ ਜਾਣਾ ਹੀ ਜਾਣਾ, ਗੰਦਾ ਹੀ ਪਾਣੀ ਜਾਂਦਾ ਨਾਲੀਆਂ 'ਚ।
ਛੱਪੜ ਹੈਗਾ ਇਸ ਪਿੰਡ ਦੇ ਵਿੱਚ?
ਨਾ, ਛੱਪੜ ਨਹੀਂ, ਕੋਈ ਛੱਪੜ ਨਹੀਂ, ਕੁਛ ਨਹੀਂ ਹੈਗਾ।
ਫਿਰ ਪਾਣੀ ਦੀ ਨਿਕਾਸੀ ਕਿੱਥੇ ਹੋ ਰਹੀ ਹੈ?
ਨਿਕਾਸੀ ਉਹ ਖਾਲੇ ਵਿੱਚ, ਹਾਂ, ਖਾਲਾ।
ਕੀ ਮੰਗ ਕੀ ਹੈ ਹੁਣ ਸਰਕਾਰ ਤੋਂ?
ਮੰਗ ਇਹ ਹੈਗੀ ਵੀ ਜਿਹੜਾ ਪਾਣੀ ਨਹੀਂ ਬੰਦ ਹੋਣਾ ਚਾਹੀਦਾ, ਇਹ ਨਿਕਾਸ ਹੋਣਾ ਚਾਹੀਦਾ। ਸਾਡੇ ਪਿੰਡ ਦਾ ਹੀ ਵੀ ਇਹ ਪਾਣੀ ਸਾਰੇ ਹੀ ਬੰਦ ਹੈਗਾ, ਕਿਸੇ ਦਾ ਨਿਕਾਸ ਅੱਧੇ ਘਰਾਂ ਦਾ ਹੈਗਾ ਤੇ ਅੱਧਿਆਂ ਦਾ ਹੈਗਾ ਹੀ ਕੋਈ ਨਹੀਂ।
ਠੀਕ। ਨਾਮ ਆਪਣਾ ਜੀ?
ਮੇਰਾ ਨਾਮ ਜੀ ਰਜੀਤ ਸਿੰਘ।
ਔਰ ਕਿਹੜੇ ਪਿੰਡ ਦੇ ਸਰਪੰਚ ਸਰ?
ਮੇਰੀ ਮਾਤਾ ਸ਼੍ਰੀਮਤੀ ਪਾਰੋਬਾਈ ਸਰਪੰਚ ਢਾਣੀ ਰਾਮਨਗਰ ਦੀ ਮੌਜੂਦਾ ਨੇ ਜੀ, ਮੈਂ ਉਹਨਾਂ ਦਾ ਲੜਕਾ।
ਜੀ ਜੀ, ਤਾਂ ਅ, ਤੁਹਾਡੇ ਪਿੰਡ ਦੇ ਵਿੱਚ ਇੱਕ ਨਾਲੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਝਗੜਾ ਵੀ ਚੱਲ ਰਿਹਾ ਤੇ ਇੱਕ ਧਿਰ ਵੱਲੋਂ ਜਿਹੜਾ ਹੈ ਨਾਲੀ ਰੋਕੀ ਗਈ ਸੀ।
ਇਹ ਨਾ ਸਰ, ਮੈਂ ਤਾਂ ਹੁਣ ਮੈਂ ਆਇਆ, ਜਦੋਂ ਪਹਿਲਾਂ ਇਹਨਾਂ ਦਾ ਆਪਸ 'ਚ ਹੀ ਬੋਲ ਬੁਲਾਰਾ ਹੋਇਆ, ਮੈਂ ਖੇਤ ਗਿਆ ਹੋਇਆ ਸੀ।
ਹੂੰ
ਆਂਦੇ ਨਾਲ ਮੈਂ ਦੋਨਾਂ ਘਰਾਂ ਨੂੰ ਸਮਝਾਇਆ ਵੀ ਇਹ ਖਾਲੀ ਦਾ ਪਾਣੀ ਪੂਣੀ ਬੰਦ ਕਰਿਆ ਸੀ, ਉਹ ਮੈਂ ਖੁਲਵਾਤਾ ਜੀ। ਇੱਕ ਵਾਰੀ ਸੈਟਿਸਫਾਈ ਦੋਨਾਂ ਪਰਿਵਾਰਾਂ ਦੀ ਕਰਾਤੀ ਜੀ। ਜੇ ਅੱਗੇ ਕੋਈ ਮਸਲਾ ਇਹੋ ਜਿਹਾ ਹੁੰਦਾ ਤਾਂ ਆਪਾਂ ਕੋਈ ਸਫਾਈ ਸਫਾਈ ਵਗੈਰਾ ਖਾ ਕੇ ਖਰਚਾ ਪਾਣੀ ਦੇ ਕੇ ਉਹਨਾਂ ਨੂੰ ਸੈਟਿੰਗ ਕਰਾਤੀ ਕਰਾਂਗੇ ਜੀ। ਛੋਟਾ ਪਾਣੀ ਦਾ ਰੋਕਣ ਦੀ ਗੱਲ ਹੈਗੀ ਏ, ਉਹ ਚਲੋ ਕੋਈ ਹੋ ਹੀ ਜਾਂਦਾ ਮਾੜਾ ਆਪਸ 'ਚ, ਉਹ ਮੈਂ ਸਫਾਈ ਕਰਾਤੀ, ਖੋਲ੍ਹਤਾ ਪਾਣੀ, ਆਲਰੇਡੀ ਚੱਲੀ ਜਾਂਦੀ ਖਾਲੀ। ਪਿੱਛੇ ਅਸੀਂ ਨਿਕਾਸੀ ਦਾ ਕੰਮ ਕਰ ਰਹੇ ਹਾਂ। ਪਰਮਾਤਮਾ ਖੈਰ ਸੁੱਖ ਰੱਖੇ, ਅਗਲੀ ਵਾਰੀ ਆਪਾਂ ਛੱਪੜ ਹੀ ਬਣਾ ਲਾਂਗੇ ਪਾਣੀ ਦਾ। ਇੱਕ ਵਾਰੀ ਤਾਂ ਪੰਚਾਇਤੀ ਖਾਲੇ 'ਚ ਬਾਹਰ ਕੱਢਤਾ ਜੀ, ਸਫਾਈ ਹੋ ਗਈ ਏ, ਪਾਣੀ ਬੰਦ ਸੀ।
ਇਸ ਤੋਂ ਇਲਾਵਾ ਹੋਰ ਤਾਂ ਕੋਈ ਇਸ਼ੂ ਨਹੀਂ ਹੈ?
ਨਹੀਂ ਜੀ, ਬਿਲਕੁਲ ਨਹੀਂ, ਦੋਨਾਂ ਘਰਾਂ ਦਾ ਰਾਜੀਨਾਮਾ ਕਰਾਤਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਜੀ।
ਮੈਂ ਪਿੰਡ ਰਾਮਨਗਰ ਢਾਣੀ ਦੇ ਰਹਿਣ ਵਾਲਾ ਹਾਂ।
ਤੇ ਤੁਹਾਡੇ ਤੇ ਨਾਲੀ ਬੰਦ ਕਰਨ ਦੇ ਆਰੋਪ ਲਗਾਏ ਗਏ ਸੀ, ਕਿਉਂ ਇਸ ਤਰ੍ਹਾਂ ਮਤਲਬ ਕੀਤਾ ਗਿਆ ਜੀ ਤੁਹਾਡੇ ਵੱਲੋਂ?
ਵੇਖੋ ਜੀ, ਢਾਣੀ ਦੇ ਵਿੱਚ ਇੱਕੋ ਹੀ ਨਾਲੀ ਹੈ ਜਿਹੜੀ ਕਿ ਅੱਗੇ ਤੋਂ ਬਹੁਤ ਦੂਰ ਤੋਂ ਚੱਲ ਕੇ ਅਤੇ ਸਾਡੇ ਘਰ ਦੇ ਤਕਰੀਬਨ ਕੋਲ ਆ, ਇੱਥੇ ਲਾਗੇ ਆ ਜਾਂਦੀ ਹੈ। ਅਤੇ ਇਸ ਨਾਲੀ ਦੇ ਵਿ- ਇਹ ਓਪਨ ਨਾਲੀ ਹੈ, ਜਿਸ ਦੇ ਵਿੱਚ ਕਈ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਟੈਂਕਾਂ ਦਾ ਪਾਣੀ ਜਿਹੜਾ ਹੈਗਾ ਉਹ ਲੈਟਰਿਨ ਦਾ ਪਾਣੀ ਇਹ ਨਾਲੀ ਦੇ ਵਿੱਚ ਪਾਇਆ ਜਾਂਦਾ ਹੈ। ਅਤੇ ਅੱਗੇ ਨਿਕਾਸੀ ਬਹੁਤ ਘੱਟ ਸੀ, ਜਿਸ ਕਾਰਨ ਕਿ ਪਾਣੀ ਅੱਗੇ ਜਾਂਦਾ ਨਹੀਂ ਅਤੇ ਹੌਲੀ ਹੌਲੀ ਉਹ ਜਿਹੜੀ ਲੈਟਰਿੰਗ ਹੈ ਉਹ ਥੱਲੇ ਬੈਠ ਜਾਂਦੀ ਹੈ। ਅਤੇ ਸਾਡੇ ਘਰਾਂ ਦੇ ਅੱਗੋਂ ਸਾਫ਼ ਸਫਾਈ ਕਰਨ ਦਾ ਕੋਈ ਵੀ ਬੰਦਾ ਨਹੀਂ ਰੱਖਿਆ ਹੋਇਆ ਅਤੇ ਨਾ ਹੀ ਕੋਈ ਉਹਨੂੰ ਸਾਫ਼ ਸਫਾਈ ਕਰਦਾ ਹੈ। ਅਤੇ ਉਹ ਜਦੋਂ ਅਸੀਂ ਕੋਈ ਪਾਣੀ ਰੁਕ ਜਾਂਦਾ ਹੈ, ਉਸ ਤੋਂ ਬਾਅਦ ਉੱਥੇ ਬਦਬੂ ਗੰਦੀ ਮਾਰਨ ਲੱਗ ਜਾਂਦੀ ਹੈ ਅਤੇ ਜਿਸ ਤੋਂ ਸਾਨੂੰ ਕਈ ਬਿਮਾਰੀਆਂ ਦਾ ਡਰ ਵੀ ਰਹਿੰਦਾ। ਅਤੇ ਅਸੀਂ ਸਰਪੰਚ ਸਾਹਿਬ ਨੂੰ ਕਿਹਾ ਸੀ ਅਤੇ ਮੇਰੇ ਹਿਸਾਬ ਨਾਲ ਤਾਂ ਉਹਨਾਂ ਨੇ ਸਰਪੰਚ ਸਾਹਿਬ ਨੇ ਹੁਣ ਸਮਝਾ ਦਿੱਤਾ ਹੋਣਾ ਅਤੇ ਉਹਨਾਂ ਨੇ ਕਿਹਾ ਵੀ ਇਸ ਗੱਲ ਦਾ ਮੈਂ ਜ਼ਿੰਮੇਵਾਰੀ ਚੱਕਦਾ ਹਾਂ ਅਤੇ ਸਮਝਾਉਣ ਦੀ ਕੋਸ਼ਿਸ਼ ਕਰਾਂਗਾ।
ਨਹੀਂ, ਤੁਸੀਂ ਅ- ਅੱਗੇ ਅੱਗੇ ਤੋਂ ਇਹੋ ਜਿਹੀ ਮਤਲਬ ਗਲਤੀ ਨਹੀਂ ਕਰਨੀ, ਜਿਸ ਤਰ੍ਹਾਂ ਦਾ ਸਾਹਮਣੇ ਜਿਹੜਾ ਹੈ ਮ- ਮਾਮਲਾ ਆਇਆ ਵੀ ਨਾਲੀ ਬੰਦ ਕਰਨ ਦਾ।
ਨਹੀਂ, ਨਾ ਨਾਲੀ ਤਾਂ ਬੰਦ ਅਸੀਂ ਕਰਦੇ ਨਹੀਂ ਜੀ। ਪਾਣੀ ਸਾਫ਼ ਜਿਸ ਤਰ੍ਹਾਂ ਦਾ, ਕਿਵੇਂ ਭਾਂਡਿਆਂ ਦਾ ਪਾਣੀ, ਕੱਪੜਿਆਂ ਦਾ ਪਾਣੀ ਜਾਂ ਹੋਰ ਪਾਣੀ ਕੋਈ ਵੀ, ਅਸੀਂ ਤਾਂ ਉਸ ਬਾਰੇ ਕਿੰਨਾ ਮਰਜ਼ੀ ਪਾਣੀ ਚੱਲੀ ਜਾਵੇ, ਰੁਕਾਵਟ ਹੀ ਨਹੀਂ ਜੀ ਕੋਈ। ਅਸੀਂ ਤਾਂ ਰੋਕ ਕਰਦੇ ਹੀ ਨਹੀਂ ਅਤੇ ਨਾ ਹੀ ਹੁਣ ਚਲੋ ਅਸੀਂ ਇਸ ਗੱਲ ਨੂੰ ਸੋਚ ਸਮਝ ਕੇ ਚੱਲਾਂਗੇ ਅਤੇ ਸਾਡੇ ਸਰਪੰਚ ਸਾਹਿਬ ਜਿਹੜੇ ਹੈਗੇ ਨੇ, ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਅਸੀਂ ਸਾਫ਼ ਸਫਾਈ ਕਰਵਾਵਾਂਗੇ, ਤਾਂ ਅਸੀਂ ਇਸ ਗੱਲ ਦੇ ਇਹਨਾਂ ਦੇ ਨਾਲ ਸਹਿਮਤ ਹੈਗੇ ਹਾਂ।